ਉਹਨੂੰ ਲੋਕ ਭਗਵਾਨ ਕਹਿਣ ਲੱਗ ਪਏ ਸੀ ਰਿਸ਼ੀ ਨੂੰ। ਕਿਉਂ? ਉਹ ਮਰਿਆ ਹੋਇਆ ਬੰਦਾ ਜਿਉਂਦਾ ਕਰਨ ਦੀ ਸਮਰੱਥਾ ਰੱਖਦਾ ਸੀ, ਪਰ ਇੱਕ ਦਿਨ ਉਹਦੇ ਵਰ ਪ੍ਰਾਪਤ ਕੀਤੇ ਹੋਏ ਖਤਮ ਹੋ ਗਏ। ਔਰ ਪਰਸ਼ੂਰਾਮ ਰਿਸ਼ੀ ਦਾ ਆਪਣਾ ਪਿਓ ਰਿਸ਼ੀ ਜਮਦਗਨ ਜਿੱਦਣ ਮਾਰਿਆ ਗਿਆ, ਉਦਣ ਸਾਧ ਸੰਗਤ ਉਹ ਆਪਣੇ ਪਿਓ ਨੂੰ ਜਿਉਂਦਾ ਨਹੀਂ ਕਰ ਸਕਿਆ। ਧਾਹਾਂ ਮਾਰ ਕੇ ਪਰਸ਼ੂਰਾਮ ਰੋਇਆ। ਕਿਉਂ? ਉਹ ਕਹਿੰਦਾ, ਮੈਨੂੰ ਜਿੰਨੇ ਵਰ ਪ੍ਰਾਪਤ ਸੀ ਮੈਂ ਹੋਰ ਲੋਕਾਂ ਉੱਤੇ ਖਰਚ ਦਿੱਤੇ, ਅੱਜ ਮੈਨੂੰ ਆਪਣੇ ਪਿਓ ਲਈ ਲੋੜ ਪਈ ਤੇ ਮੇਰਾ ਵਰ ਨਹੀਂ ਕੰਮ ਆਇਆ। ਪਰਸਰਾਮ ਰੋਵੇ ਘਰ ਆਇਆ, ਅਜੈ ਸੋ ਰੋਵੇ ਭਿਖਿਆ ਖਾਏ। ਇੰਨਾ ਵੱਡਾ ਦਾਨੀ ਰਾਜਾ ਅਜੇ, ਜਿਹੜਾ ਰੋਜ਼ ਸਵੇਰੇ ਸੁੱਚੇ ਮੂੰਹ ਦਾਨ ਕਰਦਾ ਸੀ, ਹੰਕਾਰ ਵਿੱਚ ਉਹਦੇ ਕੋਲੋਂ ਗਲਤ ਦਾਨ ਕਰ ਹੋ ਗਿਆ, ਉਹਨੂੰ ਆਪਣਾ ਕੀਤਾ ਆਪੇ ਖਾਣਾ ਪਿਆ, ਰੋਇਆ ਉਹ। ਅਜੈ ਸੋ ਰੋਵੇ ਭਿਖਿਆ ਖਾਏ, ਐਸੀ ਦਰਗਾਹ ਮਿਲੇ ਸਜਾਏ। ਰੋਵੇ ਰਾਮ ਨਿਕਾਲਾ ਭਇਆ, ਸੀਤਾ ਲਛਮਣ ਵਿਛੜ ਗਿਆ। ਕਹਿੰਦੇ ਜਦੋਂ 14 ਸਾਲ ਦਾ ਬਨਵਾਸ ਹੋ ਗਿਆ, ਲਛਮਣ ਸੀਤਾ ਵਿਛੜ ਗਏ ਰਾਮ ਕੋਲੋਂ, ਉਦੋਂ ਤ੍ਰੇਤੇ ਦੇ ਅਵਤਾਰ ਸ਼੍ਰੀ ਰਾਮਚੰਦਰ ਵੀ ਰੋਏ। ਰੋਵੇ ਜਨਮੇਜਾ ਖੋਏ ਗਿਆ, ਰਾਜਾ ਜਨਮੇਜਾ ਜਿਹਨੇ ਆਪਣੀ ਮੌਤ ਬਾਰੇ ਪਤਾ ਕਰਵਾ ਲਿਆ, ਉਹ ਤੋਂ ਵੀ ਇਲਾਜ ਨਹੀਂ ਹੋਇਆ। ਜਦੋਂ ਕੋਹੜ ਫੁੱਟਿਆ ਉਹ ਵੀ ਰੋਇਆ। ਉਹ ਕਹਿੰਦਾ ਮੈਂ ਐਵੇਂ ਹੰਕਾਰ 'ਚ ਕਹਿੰਦਾ ਰਿਹਾ ਮੈਂ ਇਲਾਜ ਕਰ ਲੈਣਾ, ਇਲਾਜ ਦੁੱਖ ਰੋਗ ਬਿਮਾਰੀਆਂ ਦਾ ਹੁੰਦਾ, ਮੌਤ ਦਾ ਕੋਈ ਇਲਾਜ ਨਹੀਂ। ਉਹ ਵੀ ਰੋਇਆ। ਕਹਿੰਦੇ ਪੰਜ ਪਾਂਡਵ 24 ਘੰਟੇ ਸ਼੍ਰੀ ਕ੍ਰਿਸ਼ਨ ਉਹਨਾਂ ਦੇ ਨਾਲ ਰਹਿੰਦੇ ਸੀ। ਸ਼੍ਰੀ ਕ੍ਰਿਸ਼ਨ ਤਾਂ ਦੁਆਪਰ ਦੇ ਅਵਤਾਰ ਨੇ। 24 ਘੰਟੇ ਸ਼੍ਰੀ ਕ੍ਰਿਸ਼ਨ ਪਾਂਡਵਾਂ ਦੇ ਨਾਲ ਰਹੇ, ਪਰ ਪਾਂਡਵਾਂ ਦੇ ਲਿਖੇ ਹੋਏ ਲੇਖ ਨਹੀਂ ਬਦਲ ਸਕੇ। ਪਤਾ ਕਿਉਂ? ਸ਼੍ਰੀ ਕ੍ਰਿਸ਼ਨ ਨੇ ਇਸ਼ਾਰਾ ਕਿਹਾ, ਤੂੰ ਧਰਮ ਪੁੱਤਰ ਹੈ ਯੁਧਿਸ਼ਠਰ, ਜੂਆ ਖੇਡਣਾ ਮਾੜਾ ਹੈ। ਪਰ ਉਹਨੇ ਕਿਹਾ ਜੀ ਅਸੀਂ ਰਾਜੇ ਹੁੰਦੇ ਆ, ਤਾਂ ਵੀ ਉਹ ਮੰਨਿਆ ਨਹੀਂ। ਜੂਆ ਖੇਡਣ ਪੰਜ ਪਾਂਡਵ ਬਹਿ ਗਏ, ਸਭ ਕੁਝ ਰਾਜ ਭਾਗ ਪਰਿਵਾਰ ਸਭ ਕੁਝ ਹਾਰ ਗਏ। ਜਦੋਂ ਧਰਮ ਪਤਨੀ ਜੂਏ ਵਿੱਚ ਹਾਰ ਗਏ, ਪਾਂਡਵ ਵੀ ਰੋਏ। ਰੋਵੇ ਪਾਂਡਵ ਪਏ ਮਾਜੂਰ, ਜਿਨ ਕੇ ਸੁਆਮੀ ਰਹਿਤ ਹਦੂਰ। ਰੋਵੇ ਜਨਮੇਜਾ ਖੋਏ ਗਿਆ, ਇਕੀ ਕਾਰਣ ਪਾਪੀ ਭਇਆ। ਰੋਵੇ ਸ਼ੇਖ ਮਸਾਇਕ ਪੀਰ, ਅੰਤ ਕਾਲ ਮਤ ਲਾਗੈ ਭੀੜ। ਰੋਵੇ ਰਾਜੇ ਕੰਨ ਪੜਾਏ, ਘਰ ਘਰ ਮੰਗੈ ਭਿਖਿਆ ਖਾਏ। ਗੱਲ ਪਤਾ ਕਿੱਥੇ ਨਿਬੇੜੀ? ਗੱਲ ਫਿਰ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਲਿਆ ਕੇ ਇੱਥੇ ਨਿਬੇੜਤੀ। ਕਹਿੰਦੇ ਵਾਲੀ ਰੋਵੇ ਨਾ ਪਤਾਰ, ਨਾਨਕ ਦੁਖੀਆ ਸਭ ਸੰਸਾਰ। ਭਾਈ, ਸਾਰਾ ਸੰਸਾਰ ਦੁੱਖ ਦਾ ਸ਼ਿਕਾਰ ਹੈ। ਕੋਈ ਐਸਾ ਬੰਦਾ ਨਹੀਂ ਜਿਹੜਾ ਧਰਤੀ ਤੇ ਆਇਆ ਹੋਵੇ ਤੇ ਦੁਖੀ ਨਾ ਹੋਇਆ ਹੋਵੇ, ਰੋਇਆ ਨਾ ਹੋਵੇ। ਇਸ ਮੌਤ ਤੋਂ ਕੋਈ ਵੀ ਨਹੀਂ ਬਚ ਸਕਿਆ। ਇਸ ਲਈ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਨੇ ਕਿਹਾ, ਤੂੰ ਮੌਤ ਤੋਂ ਬਚਣ ਦਾ ਯਤਨ ਨਾ ਕਰੀਂ, ਤੂੰ ਮੌਤ ਦੀ ਚਿੰਤਾ ਨਾ ਕਰ, ਮੌਤ ਨੂੰ ਚੇਤੇ ਰੱਖ। ਮੌਤ ਇੱਕ ਮਾਰਗ ਹੈ, ਜਿਹਨੂੰ ਮਰਨਾ ਯਾਦ ਹੈ ਉਹਨੂੰ ਰੱਬ ਦਾ ਨਾਮ ਕਦੇ ਨਹੀਂ ਵਿਸਰਦਾ। ਮੌਤ ਹੀ ਬੰਦੇ ਨੂੰ ਰੱਬ ਨਾਲ ਜੋੜਦੀ ਹੈ, ਕਾਲ ਹੀ ਬੰਦੇ ਨੂੰ ਅਕਾਲ ਪੁਰਖ ਨਾਲ ਜੋੜਦਾ ਹੈ। ਇਸ ਲਈ ਵਾਰ-ਵਾਰ ਮੌਤ ਚੇਤੇ ਕਰਾਈ, ਆਪਣਾ ਮਰਨਾ ਯਾਦ ਕਰ। ਤੁਸੀਂ ਰਾਹ ਜਾਂਦਿਆਂ ਵੇਖੋਗੇ, ਜੇ ਮੌਤ ਦੀ ਕੋਈ ਘਟਨਾ ਰਸਤੇ 'ਚ ਦਿਸ ਜਾਏ, ਬੰਦੇ ਨੂੰ ਸਾਰਾ ਕੁਝ ਭੁੱਲ ਜਾਂਦਾ ਹੈ। ਅਸੀਂ ਰੋਜ਼ ਰੋਡਾਂ ਉੱਤੇ ਚਲੋ ਰਹੀਦਾ, ਆ 4 ਦਿਨ ਹੋ ਗਏ, ਸਾਡੇ 1 ਮਿੰਟ ਦੀ ਡਰਾਈਵ ਤੇ ਮੋਹਰੇ ਗੱਡੀ ਇੰਨੀ ਜ਼ਬਰਦਸਤ ਬੜੀ ਜ਼ੋਰ ਨਾਲ ਦਰਖਤ ਵਿੱਚ ਟਾਹਲੀ 'ਚ ਵੱਜੀ, ਤਾਂ ਮੇਰਾ ਡਰਾਈਵਰ ਕਹਿੰਦਾ, ਭਾਈ ਸਾਹਿਬ ਉਹ ਬੰਦੇ ਗਏ, ਉਹਦੀ ਗੱਡੀ ਵੱਜ ਗਈ। ਅਸੀਂ ਰੁਕੇ, ਰੁਕਦੇ ਹੋਰ ਬੰਦੇ ਵੀ ਰੁਕ ਗਏ। ਉਹਨਾਂ ਦੀਆਂ ਤਾਕੀਆਂ ਪੱਟ ਕੇ ਬੰਦੇ ਵਿੱਚੋਂ ਕੱਢਣੇ ਪਏ। 4 ਲੇਡੀਜ਼ ਸੀ, 2 ਜੈਂਟਸ ਸੀ। ਕਿਸੇ ਦੀ ਲੱਤ ਟੁੱਟ ਗਈ, ਕਿਸੇ ਦੀ ਬਾਂਹ ਟੁੱਟੀ, ਬੜੀ ਮੁਸ਼ਕਲ ਨਾਲ ਵਿੱਚੋਂ ਫਸਿਓ, ਅੱਧ ਵੱਢਿਓ ਬੰਦੇ ਗੱਡੀ ਦੀਆਂ ਤਾਕੀਆਂ ਪੱਟ ਕੇ ਲੋਕਾਂ ਨੇ ਬਾਹਰ ਕੱਢੇ। ਔਰ ਸਾਧ ਸੰਗਤ 50 ਮਿੰਟ ਤਕਰੀਬਨ ਮੈਨੂੰ ਲੱਗ ਗਏ ਉਹਨਾਂ ਬੰਦਿਆਂ ਨੂੰ ਸਾਨੂੰ ਬਾਹਰ ਕੱਢਦੇ ਆਂ, ਐਂਬੂਲੈਂਸ ਨੂੰ ਕਾਲ ਕਰਦੇ ਆਂ, ਬੰਦੇ ਇਕੱਠੇ ਕਰਦੇ ਆਂ। 50 ਮਿੰਟਾਂ ਬਾਅਦ ਜਾ ਕੇ ਉਹ ਬੰਦੇ ਨਾਗਲੇ ਹਸਪੀਟਲ ਪਹੁੰਚਾਏ ਗਏ। ਇਹ ਸੱਚਾਈ ਹੈ, ਜਿੰਨੇ ਬੰਦੇ ਨਾਲ ਉਹਨਾਂ ਨੂੰ ਕੱਢ ਰਹੇ ਸੀ ਗੱਡੀ ਵਿੱਚੋਂ ਜਾਂ ਉੱਥੇ ਨਾਲ ਉਹਨਾਂ ਨੂੰ ਮਦਦ ਕਰਕੇ ਹਸਪੀਟਲ ਪਹੁੰਚਾ ਰਹੇ ਸੀ, ਪੌਣਾ ਘੰਟਾ ਸਾਨੂੰ ਸੰਸਾਰ ਦੀ ਕੋਈ ਗੱਲ ਚੇਤੇ ਨਹੀਂ ਆਈ। ਦੂਜਿਆਂ ਦੀ ਮੌਤ ਵੇਖ ਕੇ ਵੀ ਬੰਦੇ ਨੂੰ ਰੱਬ ਦਾ ਨਾਮ ਚੇਤੇ ਆਉਂਦਾ। ਸੱਜਣੋ, ਜਿੱਦਣ ਆਪਣਾ ਸਾਹਮਣੇ ਕੋਈ ਨਜ਼ਰ ਆਉਂਦਾ, ਮੌਤ ਯਾਦ ਰਵੇ, ਰੱਬ ਦਾ ਨਾਮ ਕਦੇ ਨਹੀਂ ਵਿਸਰੇਗਾ। ਬੰਦੇ ਦਾ ਮਨ ਹੀ ਉਦੋਂ ਵਿਕਾਰੀ ਹੁੰਦਾ ਜਦੋਂ ਰੱਬ ਦਾ ਨਾਮ ਵਿਸਰ ਜਾਂਦਾ, ਮੌਤ ਭੁੱਲ ਜਾਏ। ਸੱਜਣੋ, ਮੌਤ ਯਾਦ ਹੋਵੇ, ਨਾ ਹੰਕਾਰ ਨਾ ਮਨ ਦੇ ਅੰਦਰ ਵੈਰ ਵਿਰੋਧ ਪੈਦਾ ਹੁੰਦਾ। ਇਹ ਸਾਰੀਆਂ ਚੀਜ਼ਾਂ ਉਦੋਂ ਪੈਦਾ ਹੁੰਦੀਆਂ ਜਦੋਂ ਆਪਣਾ ਮਰਨਾ ਵਿਸਰ ਜਾਂਦਾ। ਤਾਈਓ ਮਹਾਰਾਜ ਕਹਿੰਦੇ ਇੱਕੋ ਚੀਜ਼ ਬੰਦੇ ਨੂੰ ਭੁੱਲੀ ਹੈ, ਸਭ ਕੁਝ ਯਾਦ ਹੈ। ਮੇਰਾ ਘਰ ਕਿੱਥੇ, ਮੇਰਾ ਪਰਿਵਾਰ, ਮੇਰੀ ਜ਼ਮੀਨ, ਮੇਰੀ ਜਾਇਦਾਦ, ਮੈਂ ਕਿੱਥੇ ਜਾਣਾ, ਕਿਹਨੂੰ ਬੁਲਾਉਣਾ, ਕੌਣ ਦੁਸ਼ਮਣ, ਕੌਣ ਮਿੱਤਰ ਹੈ, ਸਭ ਕੁਝ ਯਾਦ ਹੈ। ਇੱਕੋ ਚੀਜ਼ ਬੰਦੇ ਨੂੰ ਭੁੱਲ ਜਾਂਦੀ ਹੈ, ਮਰਨਾ ਭੁੱਲ ਜਾਂਦਾ ਕਿ ਮੈਂ ਵੀ ਮਰਨਾ ਹੈ। ਆਪਾਂ ਕਹਿੰਦੇ ਉਹਦੇ ਭੋਗ ਤੇ ਜਾਣਾ ਹੈ, ਉਹਦੇ ਸੰਸਕਾਰ ਤੇ ਜਾਣਾ ਹੈ, ਬੰਦੇ ਨੂੰ ਆਪਣਾ ਭੁੱਲ ਜਾਂਦਾ ਮੈਂ ਵੀ ਇੱਕ ਦਿਨ ਮਰਨਾ। ਇਹਨੂੰ ਮਹਾਰਾਜ ਕਹਿੰਦੇ ਖਾਣਾ ਪੀਣਾ ਹੱਸਣਾ ਸੌਣਾ ਵਿਸਰ ਗਿਆ ਹੈ ਮਰਨਾ। ਕਹਿੰਦੇ ਤੈਨੂੰ ਸਾਰਾ ਕੁਝ ਯਾਦ ਹੈ ਕਿ ਅੱਜ ਤੂੰ ਪ੍ਰਸ਼ਾਦਾ ਨਹੀਂ ਛਕਿਆ, ਅੱਜ ਤੂੰ ਆਹ ਨਹੀਂ ਕੀਤਾ, ਪਰ ਤੈਨੂੰ ਮਰਨਾ ਵਿਸਰ ਗਿਆ। ਪੜੋ, ਖਾਣਾ ਪੀਣਾ ਹੱਸਣਾ ਸੌਣਾ ਵਿਸਰ ਗਿਆ ਹੈ ਮਰਨਾ, ਖਸਮ ਵਿਸਾਰ ਖੁਆਰੀ ਕੀਨੀ, ਧ੍ਰਿਗ ਜੀਵਨ ਨਹੀਂ ਰਹਿਣਾ। ਕਹਿੰਦੇ ਤੈਨੂੰ ਰੱਬ ਤਾਂ ਵਿਸਰ ਰਿਹਾ ਕਿਉਂਕਿ ਤੈਨੂੰ ਮਰਨਾ ਵਿਸਰ ਗਿਆ। ਉਹ ਭਲਿਆ, ਰੋਜ਼ ਆਪਣੀ ਮੌਤ ਚੇਤੇ ਕਰ। ਦੇਖੋ ਗੁਰਮਤਿ ਵਿੱਚ ਕਿੰਨਾ ਸੋਹਣਾ ਕਨਸੈਪਟ ਮਹਾਰਾਜ ਨੇ ਦਿੱਤਾ ਹੈ। ਸਾਰਾ ਦਿਨ ਲੰਘਦਾ ਹੈ, ਰਾਤੀ ਸੌਣ ਲੱਗਿਆਂ ਪਾਤਸ਼ਾਹ ਨੇ ਕਿਹਾ ਆਹ ਬਾਣੀ ਪੜ੍ਹਦਿਆਂ ਯਾਦ ਕਰ ਲਈ। ਉਹ ਭਲਿਆ, ਸਾਰਾ ਦਿਨ ਤੇਰੀ ਉਮਰ ਘਟਦੀ ਗਈ, ਘਟਦੀ ਗਈ, ਸਵੇਰ ਤੋਂ ਸ਼ਾਮ ਤੱਕ ਪੂਰਾ ਦਿਨ ਉਮਰ ਘਟ ਗਈ। ਮੈਂ ਪਹਿਲਾਂ ਵੀ ਬੇਨਤੀ ਕਹੀ, 4-5 ਵਜੇ ਸਵੇਰੇ ਉੱਠੇ ਹੋਵੋਗੇ, 8 ਘੰਟੇ ਹੋ ਗਏ ਜਾਗਿਆਂ ਨੂੰ, 8 ਘੰਟੇ ਆਪਣੀ ਉਮਰ ਘਟ ਗਈ। ਤੁਸੀਂ ਜ਼ਮੀਨ ਦੇ 4 ਕਿੱਲੇ ਦਾਨ ਕਰਕੇ ਵੀ 8 ਘੰਟੇ ਦੁਬਾਰਾ ਨਹੀਂ ਰਿਵਰਸ ਕਰ ਸਕਦੇ ਕਿ ਮੇਰੇ ਕੋਲੋਂ ਜ਼ਮੀਨ ਲੈ ਲਓ, ਮੇਰੀ ਉਮਰ ਵਧਾ ਦਿਓ। ਨਹੀਂ, ਇਹ ਨਹੀਂ ਵਾਪਸ ਹੋਣੀ। ਇਹ ਤਾਂ ਤਰਵਰ ਵਿਛੁੰਨੇ ਨੇ ਪਾਤ ਜੁੜਦੇ, ਟੁੱਟੇ ਹੋਏ ਪੱਤੇ ਦਰਖਤਾਂ ਦੇ ਦੁਬਾਰਾ ਜੁੜਦੇ ਨਹੀਂ, ਲੰਘੀ ਹੋਈ ਉਮਰ ਦੁਬਾਰਾ ਰਿਪੀਟ ਨਹੀਂ ਹੁੰਦੀ। ਦਿਨ ਲੰਘ ਗਿਆ, ਉਮਰ ਲੰਘ ਗਈ। ਔਰ ਪਾਤਸ਼ਾਹ ਨੇ ਕਿਹਾ ਰਾਤੀ ਸੁੱਤਿਆਂ ਵੀ ਤੇਰੀ ਉਮਰ ਘਟਣੀ ਹੈ, ਜਾਗਦਿਆਂ ਨਹੀਂ ਕੱਲੀ ਘਟੀ ਵੀ ਤੂੰ ਸਾਹ ਲੈ ਰਿਹਾ, ਰਾਤੀ ਸੁੱਤਿਆਂ ਵੀ ਉਮਰ ਘਟਣੀ ਹੈ। ਇਸ ਲਈ ਰਾਤੀ ਸੌਣ ਲੱਗਿਆਂ ਯਾਦ ਕਰ ਲਈ ਕਿ ਔਦ ਘਟੈ ਦਿਨਸ ਰਹਿਣਾ ਰੇ। ਪਾਤਸ਼ਾਹ ਨੇ ਸੌਣ ਲੱਗਿਆਂ ਬਾਣੀ ਇਹ ਦਿੱਤੀ ਹੈ। ਕਹਿੰਦੇ ਸੋਹਿਲਾ ਸਾਹਿਬ ਪੜ੍ਹੀਂ, ਤੈਨੂੰ ਯਾਦ ਰਵੇ ਤੇਰੇ ਸੁੱਤਿਆਂ ਵੀ ਹੁਣ ਉਮਰ ਘਟਣੀ ਹੈ। ਇੱਕ ਵਾਰ ਸਾਰੇ ਆਖੋ ਸਤਨਾਮ ਸ੍ਰੀ, ਸਵਾਸ ਸਫਲ ਕਰੋ, ਆਖੋ ਸਤਨਾਮ ਸ੍ਰੀ। ਸੁੱਤਿਆਂ ਵੀ ਉਮਰ ਘਟਣੀ ਹੈ। ਰੋਜ਼ ਯਾਦ ਕਰ ਕਿ ਔਦ ਘਟੈ ਦਿਨਸ ਰਹਿਣਾ ਰੇ, ਮਨ ਗੁਰ ਮਿਲ ਕਾਜੈ ਸਵਾਰੇ। ਕਹਿੰਦੇ ਮਨਾ, ਔਦ ਦਾ ਅਰਥ ਉਮਰ ਘਟਦੀ ਹੈ, ਦਿਨ ਕਰਕੇ ਵੀ, ਹੁਣ ਰਾਤ ਕਰਕੇ ਵੀ। ਜੇ ਤੂੰ ਜੀਵਨ ਸਫਲ ਕਰਨਾ ਹੈ ਮਨਾ, ਫਿਰ ਗੁਰੂ ਦਾ ਨਾਮ ਜਪ, ਸਤਨਾਮ ਸ੍ਰੀ waheguru waheguru waheguru, ਤੇਰਾ ਜੀਵਨ ਸਫਲ ਹੋ ਸਕਦਾ। ਔਰ ਨਾਮ ਅੰਦਰੋਂ ਉਦੋਂ ਚੇਤੇ ਆਉਣਾ ਜਦੋਂ ਮੌਤ ਸਾਹਮਣੇ। ਮਰਨਾ ਯਾਦ ਹੋਵੇ ਕਿ ਮੈਂ ਇੱਥੇ ਰਹਿਣ ਨਹੀਂ ਆਇਆ ਪੱਕਾ। ਤੈਨੂੰ ਯਾਦ ਹੋਵੇ, ਜਿਹਨੂੰ ਮਰਨਾ ਯਾਦ ਹੈ ਉਹ ਕਿਸੇ ਨਾਲ ਵੈਰ ਨਹੀਂ ਪਾਉਂਦਾ। ਜਿਨ੍ਹਾਂ ਨੂੰ ਪਤਾ ਹੈ ਕਿ ਦੁਨੀਆ ਛੱਡ ਜਾਣੀ ਹੈ, ਉਹ ਬਹੁਤਾ ਇੱਥੇ ਵਿਸਥਾਰ ਨਹੀਂ ਕਰਦੇ, ਵੈਰ ਵਿਰੋਧ ਨਹੀਂ ਪਾਉਂਦੇ, ਆਪਣੇ ਆਪ ਨੂੰ ਰੱਬ ਨਾਲ ਜੋੜ ਕੇ ਰੱਖਦੇ। ਜਿਨੀ ਚੱਲਣ ਜਾਣਿਆ ਸੇ ਕਿਉ ਕਰੈ ਵਿਥਾਰ। ਜਿਨ੍ਹਾਂ ਨੂੰ ਪਤਾ ਹੈ ਕਿ ਮਰਨਾ ਹੈ, ਉਹ ਬਹੁਤੇ ਝਗੜਿਆਂ ਵਿਸਥਾਰਾਂ 'ਚ ਨਹੀਂ ਪੈਂਦੇ। ਕਿਉਂ ਭਾਈ? ਉਹਨੂੰ ਯਾਦ ਰਹਿੰਦਾ ਮੈਂ ਕੋਈ ਚੰਗਾ ਕਰਮ ਕਰਨਾ ਹੈ। ਸਾਹਿਬ ਦੀ ਬਾਣੀ ਨੇ ਕਿਹਾ ਜਿੰਨੀ ਦੇਰ ਸਰੀਰ ਹੈ ਨਾ ਤੇਰੇ ਕੋਲ, ਕੋਈ ਚੰਗਾ ਕਰਮ ਬੀਜ ਲਾ।
ਇੱਕ ਬੀਜਿਆ ਹੋਇਆ ਚੰਗਾ ਕਰਮ ਵੀ ਆਪਾਂ ਨੂੰ ਰੱਬ ਦੀ ਦਰਗਾਹ ਵਿੱਚ ਛੁਡਾ ਸਕਦਾ ਹੈ। ਮੈਂ ਅਕਸਰ ਬੇਨਤੀ ਕਰਨਾ ਹੁੰਦਾ, ਰਾਹ ਜਾਂਦਿਆਂ ਕਿਸੇ ਦਾ ਤੁਹਾਡੇ ਕੋਲ 1 ਮਿੰਟ ਵੀ ਹੈ ਤੇ ਰੋੜਾ ਰਸਤੇ 'ਚ ਪਿਆ, ਚੁੱਕ ਦਿਓ। ਸੱਜਣੋ, ਇਹ ਵੀ ਚੰਗਾ ਕਰਮ ਹੈ, ਬੀਜਿਆ ਗਿਆ ਦਰਗਾਹ 'ਚ ਕੰਮ ਆਏਗਾ। ਕਿਸੇ ਦੇ ਰਸਤੇ 'ਚ ਕੱਚ ਡਿੱਗਿਆ ਹੋਇਆ, ਚੁੱਕ ਦਿਓ, ਚੰਗਾ ਕਰਮ ਬੀਜਿਆ ਗਿਆ। ਜੇ ਤੁਸੀਂ ਖਿਲਾਰ ਦਿੱਤਾ ਮੋਹਰੇ, ਉਹਦਾ ਵੀ ਤੁਹਾਨੂੰ ਭੋਗਣਾ ਪੈਣਾ। ਜਿੰਨੀ ਦੇਰ ਸਰੀਰ ਵਿੱਚ ਹੈ, ਕੋਈ ਚੰਗਾ ਕਰਮ ਕਰੋ। ਮੈਂ ਉਹਨਾਂ ਬਜ਼ੁਰਗਾਂ ਦੇ ਦਰਸ਼ਨ ਕੀਤੇ, ਪੁਰਾਣੇ ਬਜ਼ੁਰਗ ਕੋਈ ਬਹੁਤ ਜ਼ਿਆਦਾ ਪਾਠ ਨਹੀਂ ਸੀ ਕਰਦੇ ਹੁੰਦੇ ਵੀ, ਉਹਨਾਂ ਨੂੰ ਬਾਣੀ ਬਹੁਤ ਆਉਂਦੀ ਸੀ, ਭੈ ਭਾਵਨੀ ਬਹੁਤ ਸੀ, ਜਿਹੜੇ ਸ਼ਬਦ ਯਾਦ ਹੋਣੇ ਉਹੀ ਪੜ੍ਹੀ ਜਾਣੇ। ਔਰ ਸਵੇਰੇ ਉੱਠ ਕੇ ਉਹਨਾਂ ਪਿਆਰ ਵਾਲੇ ਇੱਕੋ ਗੱਲ ਕਹਿਣੀ, ਰੱਬ ਦਾ ਨਾਮ ਲੈ ਕੇ, ਜਦੋਂ ਸਵੇਰੇ ਨੀਂਦ ਚੋਂ ਜਾਗ ਖੁੱਲਣੀ, ਉੱਠਦਿਆਂ ਕਹਿਣਾ ਸਤਨਾਮ ਸ੍ਰੀ waheguru. ਤੇ ਰੱਬ ਤੋਂ, ਗੁਰੂ ਤੋਂ ਪਤਾ ਕੀ ਮੰਗਣਾ? ਮਹਾਰਾਜ, ਦਿਨ ਚੜ੍ਹਿਆ ਤੇਰੇ ਭਾਣੇ ਵਿੱਚ ਕੋਈ ਚੰਗਾ ਕੰਮ ਕਰਾਈ। ਦਿਨ ਚੜ੍ਹਿਆ ਤੁਹਾਡੇ ਭਾਣੇ ਵਿੱਚ ਕੋਈ ਚੰਗਾ ਕੰਮ ਕਰਾਇਓ। ਦਿਨ ਚੜ੍ਹਿਆ ਤੁਹਾਡੇ ਭਾਣੇ ਵਿੱਚ ਚੰਗਿਆਂ ਦੇ ਦਰਸ਼ਨ ਕਰਾਇਓ। ਤਾਈਓ ਤਾਂ ਅਰਦਾਸ ਵਿੱਚ ਮੰਗਿਆ ਜਾਂਦਾ, ਸੇਈ ਪਿਆਰੇ ਮੇਲ ਜਿਨ੍ਹਾਂ ਮਿਲਿਆਂ ਤੇਰਾ ਨਾਮ ਚਿੱਤ ਆਵੇ, ਇਹ ਮੰਗਿਆ ਜਾਂਦਾ। ਔਰ ਉਹ ਬਜ਼ੁਰਗ ਸਿੱਧੇ ਸ਼ਬਦਾਂ 'ਚ ਰੱਬ ਨੂੰ ਕਹਿੰਦੇ ਹੁੰਦੇ ਸੀ, ਮਹਾਰਾਜ ਕੋਈ ਚੰਗਾ ਕੰਮ ਕਰਾਇਓ, ਅੱਜ ਦਿਨ ਚੜ੍ਹਿਆ ਕਿਸੇ ਚੰਗੇ ਦਾ ਮੇਲ ਕਰਾਇਓ। ਸਾਧ ਸੰਗਤ, ਚੰਗਾ ਕੰਮ ਮੰਗਾਂਗੇ, ਸਰੀਰ ਵਿੱਚ ਰਹਿੰਦਿਆਂ ਕੋਈ ਇੱਕ ਅੱਧਾ ਵੀ ਚੰਗਾ ਕਰਮ ਹੋ ਗਿਆ, ਰੱਬ ਦੀ ਦਰਗਾਹ 'ਚ ਕੰਮ ਆਉਂਦਾ। ਤਾਈਓ ਮਹਾਰਾਜ ਕਹਿੰਦੇ ਜਿੰਨੀ ਦੇਰ ਸਰੀਰ ਹੈ ਨਾ, ਕੋਈ ਚੰਗਾ ਕੰਮ ਕਰ। ਕਦੇ ਆਪਣੇ ਸਰੀਰ ਨੂੰ ਪੁੱਛੋ, ਘਰੋਂ ਤੁਰਨ ਲੱਗੇ ਆਪਾਂ ਸ਼ੀਸ਼ੇ 'ਚ ਪੱਗਾਂ ਵੇਖ ਕੇ ਤੁਰੇ ਆਂ, ਪਰ ਕਦੇ ਸਵੇਰੇ ਉੱਠ ਕੇ ਸ਼ੀਸ਼ਾ ਵੇਖਣ ਵਾਲੇ ਇਸ ਸਰੀਰ ਨੂੰ ਪੁੱਛਿਆ ਕਰ, ਜਿਹੜੀ ਗੱਲ ਗੁਰੂ ਅਮਰਦਾਸ ਮਹਾਰਾਜ ਯਾਦ ਕਰਾਉਂਦੇ ਨੇ, ਕਦੇ ਕਹਿ ਕੇ ਇਹ ਸਰੀਰਾ ਮੇਰਿਆ ਇਸ ਜਗ ਮੈਂ ਆਏ ਕੈ ਕਿਆ ਤੁਧ ਕਰਮ ਕਮਾਇਆ। ਸਰੀਰਾ ਕੋਈ ਚੰਗਾ ਕੰਮ ਕੀਤਾ? ਤੈਨੂੰ ਰੱਬ ਨੇ ਤੁਰਨ ਲਈ ਪੈਰ ਦਿੱਤੇ, ਕਦੇ ਰੱਬ ਦਾ ਸ਼ੁਕਰ ਕੀਤਾ? ਇੱਕ ਨੁਕਤਾ ਨੋਟ ਕਰਿਓ, ਭਗਤੀ ਬਹੁਤ ਸੌਖੀ ਹੈ। ਕਿਸੇ ਦੀ ਅੱਖ ਦੀ ਨਜ਼ਰ ਖਰਾਬ ਹੋ ਜਾਏ, ਆਪਾਂ ਨਿਗਾਹ ਬਣਵਾਈ ਦੀ ਹੈ, ਲੈਂਜ ਪੈਂਦਾ, ਹਜ਼ਾਰਾਂ ਰੁਪਈਆ ਡਾਕਟਰ ਲੈਂਦਾ, ਬਾਅਦ ਚ ਉਹਦਾ thanks ਕਰਦੇ, ਡਾਕਟਰ ਸਾਹਿਬ ਨਿਗਾਹ ਬਣ ਗਈ ਮੇਰੀ, ਨਜ਼ਰ ਬਣ ਗਈ। ਉਹ ਸੱਜਣਾ ਜਿਸ ਰੱਬ ਦੀਆਂ ਦਿੱਤੀਆਂ ਅੱਖਾਂ ਨਾਲ 60 ਸਾਲ ਤੱਕ ਵੇਖਦਾ ਰਿਹਾ, ਕਦੇ ਉਸ ਰੱਬ ਦਾ ਸ਼ੁਕਰ ਕੀਤਾ ਵੀ ਤੇਰੀਆਂ ਅੱਖਾਂ ਨਾਲ ਤਾਂ ਮੈਂ 60 ਸਾਲ ਏਦਾਂ ਹੀ ਵੇਖਿਆ? ਕੋਈ ਚੰਗਾ ਕਰਮ ਕੀਤਾ ਇਹਨਾਂ ਅੱਖਾਂ ਨਾਲ? ਜ਼ੁਬਾਨ ਬੋਲਣ ਲਈ ਦਿੱਤੀ, ਜਿਹੜੇ ਬੰਦੇ ਗੁੰਗੇ ਉਹਨਾਂ ਕੋਲੋਂ ਪੁੱਛੋ ਜ਼ੁਬਾਨ ਦਾ ਕੀ ਮੁੱਲ ਹੈ। ਦਿੱਤੀ ਹੋਈ ਜ਼ੁਬਾਨ ਨਾਲ ਕੋਈ ਚੰਗਾ ਬੋਲਿਆ? ਇੱਕ ਵਾਰ ਆਖੋ ਸਤਨਾਮ ਸ੍ਰੀ, ਆਖੋ ਭਾਈ ਸਤਨਾਮ ਸ੍ਰੀ। ਦੇਖੋ ਜੇ ਭਾਗਾਂ 'ਚ ਨਾ ਹੋਵੇ ਤੁਸੀਂ ਇੱਥੇ ਬਹਿ ਕੇ ਵੀ ਨਹੀਂ ਬੋਲ ਸਕਦੇ। ਗੁਰੂ ਅੱਗੇ ਅਰਦਾਸ ਕਰਿਆ ਕਰੀਏ, ਮਹਾਰਾਜ ਸਾਡੇ ਭਾਗ ਜਗਾਓ।
ਅਸੀਂ ਇਸ ਜੀਭਾਂ ਨਾਲ ਜਪੀਏ ਸਤਨਾਮ ਸ੍ਰੀ waheguru. ਕਿਉਂ? ਜਿਹੜੇ ਰੱਬ ਨੇ ਬੋਲਣ ਲਈ ਜ਼ਬਾਨ ਦਿੱਤੀ, ਗੁੰਗਿਆਂ ਕੋਲੋਂ ਪੁੱਛੋ, ਜਦੋਂ ਸਵੇਰੇ ਮੰਜੇ ਤੋਂ ਉੱਠ ਕੇ ਪੈਰ ਥੱਲੇ ਲਾਉਂਦੇ ਹੋ, ਆਪਣੇ ਪੈਰਾਂ ਨਾਲ ਤੁਰਿਆ, ਤੁਰਨ ਲੱਗਿਆਂ ਰੱਬ ਦਾ ਸ਼ੁਕਰ ਕਰਕੇ ਕਹਿ ਸਤਨਾਮ ਸ੍ਰੀ waheguru. ਇਹ ਸਰੀਰ ਨੂੰ ਯਾਦ ਕਰਾਓ ਕਿ ਇਹ ਸਰੀਰਾ ਮੇਰਿਆ ਇਸ ਜਗ ਮੈਂ ਆਏ ਕੈ ਕਿਆ ਤੁਧ ਕਰਮ ਕਮਾਇਆ, ਕੇ ਕਰਮ ਕਮਾਇਆ ਤੁਧ ਸਰੀਰਾ ਜਾ ਤੂੰ ਜਗ ਮੈਂ ਆਇਆ। ਜਿਨ ਹਰ ਤੇਰਾ ਰਚਨ ਰਚਿਆ ਸੋ ਹਰ ਮਨ ਨਾ ਵਸਾਇਆ। ਸਾਧ ਸੰਗਤ, ਜਿਹਨੇ ਸਰੀਰ ਦਾ ਰਚਨ ਰਚਿਆ ਉਹਨੂੰ ਕਦੇ ਮਨ 'ਚ ਵਸਾਇਆ? ਗੁਰੂ ਅਮਰਦਾਸ ਮਹਾਰਾਜ ਕਹਿੰਦੇ ਯਾਦ ਕਰ, ਜਿਹਨੇ ਤੇਰੇ ਸਰੀਰ ਦਾ ਰਚਨ ਰਚਿਆ ਉਹਨੂੰ ਮਨ 'ਚ ਨਹੀਂ ਵਸਾਇਆ ਤੂੰ ਕਦੇ, ਉਹਨੂੰ ਮਨ 'ਚ ਵਸਾ। ਕਿਉਂ? ਹੁਣ ਆਪਣਾ ਸਰੀਰ ਚੱਲਦਾ ਨਾ ਸਾਰਿਆਂ ਦਾ, ਇੱਥੇ ਭੋਗ ਤੇ ਆ ਕੇ ਤੁਰ ਕੇ, ਜਿੱਦਣ ਇਹ ਚੱਲਣੋਂ ਹਟ ਜਾਣਾ ਕਿਸੇ ਨੇ ਨਹੀਂ ਲੈ ਕੇ ਆਉਣਾ ਕਿਤੇ। ਘਰ ਦੇ ਵੀ ਕਹਿਣ ਲੱਗ ਪੈਂਦੇ, ਬਾਪੂ ਤੂੰ ਉੱਥੇ ਕੀ ਕਰਨਾ, ਤੇਰੇ ਤੋਂ ਤੁਰ ਤਾਂ ਹੁੰਦਾ ਨਹੀਂ। ਬੀਬੀ ਨੂੰ ਕਹਿਣਗੇ, ਬੀਬੀ ਬਹਿ ਜਾ ਤੂੰ ਆਰਾਮ ਨਾਲ, ਐਵੇਂ ਡਿੱਗ ਜਾਏਗੀ, ਇੱਥੇ ਰਹਿ, ਤੂੰ ਉੱਥੇ ਕੀ ਕਰਨਾ। ਇਹ ਜਿੰਨੀ ਦੇਰ ਆਪਣਾ ਆਪ ਚੱਲਦਾ ਉਨੀ ਦੇਰ ਹੀ ਆਉਂਦੇ ਹੋ, ਜਿੱਦਣ ਸਰੀਰ ਚੱਲਣੋਂ ਹਟ ਗਿਆ ਇਹਨੂੰ ਕਿਸੇ ਨੇ ਨਹੀਂ ਲੈ ਕੇ ਜਾਣਾ। ਇਸ ਲਈ ਸਾਹਿਬ ਯਾਦ ਕਰਾਉਂਦੇ ਹੋ, ਜਿੰਨੀ ਦੇਰ ਸਰੀਰ ਚੱਲਦਾ ਉਨੀ ਦੇਰ ਉਸ ਰੱਬ ਦਾ ਸ਼ੁਕਰ ਕਰਕੇ ਕਰਮ ਕਰ, ਸਤਨਾਮ ਸ੍ਰੀ waheguru. ਕੋਈ ਚੰਗਾ ਕਰਮ ਕਰ, ਤੈਨੂੰ ਦਰਗਾਹ ਵਿੱਚ ਕੰਮ ਆਏਗਾ, ਰੱਬ ਦੀ ਦਰਗਾਹ ਵਿੱਚ ਕੰਮ ਆਏਗਾ। ਇਸ ਲਈ ਸਰੀਰ ਨੂੰ ਖੇਤ ਕਿਹਾ। ਹੁਣ ਦੇਖੋ ਕਣਕ ਬੀਜੀ ਹੈ, ਕਣਕ ਹੀ ਵੱਢ ਰਹੇ ਹੋ। ਕੋਈ ਬੰਦਾ ਕਹਿੰਦਾ ਮੈਂ ਕਣਕ ਬੀਜੀ ਸੀ, ਚਲੋ ਵੀ ਝੋਨੇ ਦੀ ਵਢਾਈ ਹੋ ਗਈ, ਝੋਨਾ ਵੱਢੀ ਨਾ, ਜੋ ਬੀਜਿਆ ਉਹ ਵੱਢਣਾ। ਸਰੀਰ 'ਚ ਰਹਿੰਦਿਆਂ ਬੀਜ ਕੁਝ, ਖੇਤ ਸਰੀਰ ਜੋ ਬੀਜੀਐ ਸੋ ਅੰਤ ਖਲੋਆ ਆਏ। ਭਾਈ ਕੋਈ ਚੰਗਾ ਬੀਜ ਅੰਤ ਵੇਲੇ ਕੰਮ ਆਏਗਾ ਤੇਰਾ। ਜਿਹਾ ਬੀਜੈ ਸੋ ਲੁਣੈ, ਕਰਮਾ ਸੰਦੜਾ ਖੇਤ, ਜੋ ਤੂੰ ਬੀਜੇਂਗਾ ਉਹ ਦਰਗਾਹ ਵਿੱਚ ਕੰਮ ਆਏਗਾ। ਇੱਕ ਕੀਤਾ ਕਰਮ ਵੀ ਰੱਬ ਦੀ ਦਰਗਾਹ ਵਿੱਚ ਤੈਨੂੰ ਛੁਡਾ ਸਕਦਾ ਹੈ। ਹੁਣ ਉਹ ਕਰਮ ਕਰਨਾ ਬੰਦਾ ਸੁਤੰਤਰ ਹੈ, ਚਾਹੇ ਚੰਗਾ ਕੰਮ ਕਰੋ ਚਾਹੇ ਮੰਦਾ ਕੰਮ ਕਰੋ, ਇਹ ਤੁਹਾਡੇ ਹੱਥ ਹੈ। ਕਈ ਵਾਰ ਬੰਦਾ ਚੰਗੇ ਕੰਮਾਂ ਦਾ ਕ੍ਰੈਡਿਟ ਆਪ ਲੈਂਦਾ, ਮੈਂ ਕੀਤਾ, ਸਟਰਗਲ ਬੜਾ ਕੀਤਾ, ਮਿਹਨਤ ਬੜੀ ਕੀਤੀ। ਅੱਛਾ, ਜਦੋਂ ਕੋਈ ਮਾੜਾ ਹੋ ਜਾਂਦਾ ਕਹਿੰਦਾ ਜੀ ਉਹਦਾ ਹੁਕਮ ਹੈ। ਨਹੀਂ ਭਾਈ, ਤੈਨੂੰ ਰੱਬ ਨੇ ਦੋਏ ਕਰਮ ਕਰਨ ਦੀ ਸੁਤੰਤਰਤਾ ਦਿੱਤੀ ਹੈ। ਤੇਰੇ ਕਦਮ ਚੰਗੇ ਪਾਸੇ ਵੀ ਜਾ ਸਕਦੇ ਨੇ, ਮਾੜੇ ਪਾਸੇ ਵੀ ਜਾ ਸਕਦੇ। ਇਹਦੀ ਜ਼ਿੰਮੇਵਾਰੀ ਤੇਰੀ ਆਪਣੀ ਹੈ। ਹਾਂ, ਜਦੋਂ ਇੱਕ ਵਾਰ ਕੋਈ ਬੰਦਾ ਪਾਪ ਕਰਮ ਕਰਦਾ ਨਾ, ਅੰਦਰੋਂ ਆਵਾਜ਼ ਜ਼ਰੂਰ ਆਉਂਦੀ ਹੈ, ਇਹ ਕੰਮ ਨਾ ਕਰ। ਆਪੇ ਹੀ ਆਪਣਾ ਮਨ ਅੰਦਰੋਂ ਕਹਿ ਦਿੰਦਾ, ਮੈਂ ਫਿਰ ਕੀ ਹੋਇਆ, ਸਾਰੀ ਦੁਨੀਆ ਕਰਦੀ ਹੈ। ਫਿਰ ਉਹਦਾ ਦੋਸ਼ੀ ਕੌਣ ਹੈ? ਤੂੰ ਆਪ। ਰੱਬ ਨਹੀਂ ਉਹਦਾ ਦੋਸ਼ੀ।